ਸਾਸੀ ਕਾਲੀ D5 ਚੈਨਲ ਪੰਜਾਬੀ ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਰਜੀਤ ਸਿੰਘ ਤੁਆਣਾ ਸਵਾਗਤ ਕਰਦਾ ਹਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੇਆਂ ਮੁੱਖ ਸੁਰਖੀਆਂ ਤੋਂ ਪੂਰੇ ਦੇਸ਼ 'ਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਤੂ ਬਜ਼ਾਰਾਂ 'ਚ ਲੱਗਿਆ ਰੌਣਕ ਮੰਦਰਾਚ ਸਰਦਾ ਲੋਹ ਦੇ ਲੱਗਿਆ ਲੰਬੀਆਂ ਕਤਾਰਾਂ ਪਾਤਨੂ ਰੂਤੋ ਤੇਲ ਖੇਦਣ ਦੇ ਮਿਸਥਾ ਦੀ ਛੂਟ ਟਰੰਪ ਦੇ ਬਿਆਨ ਨੇ ਜਗਾਂ ਉਮੀਦ ਕੱਚੇ ਤੇਲ ਸੰਧੀ ਰੂਸ ਦਾ ਇੱਕ ਗਾਹਕ ਟੁੱਟਣ ਦਾ ਕੀਤਾ ਦਾਵਾ 10000 ਕਰੋੜ ਮੈਂਬਰਾਂ ਦੀ ਹੜਤਾਲ ਤੋਂ ਬਾਅਦ 에ਅਰ ਕੈਨੇਡਾ ਦੀ ਉਡਾਣਾਂ ਰੱਦ ਹਵਾਈ ਅੱਡਿਆਂ ਤੇ ਮੱਚੀ ਹਫੜ ਆਜ਼ਾਦੀ ਦਿਹਾੜੇ ਦੇ ਰਾਹੁਲ ਗਾਂਧੀ ਬਲੋ ਚੰਡਾ ਲਹਰੌਣ ਵਿਲੇ ਜਿੱਦੀ ਟਾਈਟਲ ਦੇ ਮੌਜੂਦ ਹੁਣ ਤੇ ਵਿਵਾਦ ਵਿਰੋਧੀਆਂ ਨੇ ਕਾਂਗਰਸ ਤੇ ਸਾਦੇ ਨਿਸ਼ਾਨੇ ਹੁਣ ਖਬਰਾਂ ਵਿਸਥਾਰ ਨਾਲ ਬਿਸ਼ਪਾਰਚੇ શ્રી ਕ੍ਰਿਸ਼ਨ ਜਨਮਾਸਟਮੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ શ્રી ਕ੍ਰਿਸ਼ਨ ਪਗਵਾਨ ਦੇ બાળ ਰੂਪ ਦੀ ਪੂਜਾ ਕੀਤੀ ਜਾਂਦੀ ਹੈ। ਬਾਜ਼ਾਰਾਂ ਤੇ ਮੰਦਰਾਂ ਚ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਮਥੁਰਾ ਵ੍ਰਿੰਦਾਵਨ ਚ શ્રી ਕ੍ਰਿਸ਼ਨ ਜਨਮਾਸਟਮੀ ਉਤਸਵ ਮੌਕੇ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਮਥੁਰਾ ਚ ਭਗਵਾਨ ਕ੍ਰਿਸ਼ਨ ਦੇ ਜਨਮ ਸਥਾਨ ਤੇ ਦਰਸ਼ਨ ਕਰਨ ਪਹੁੰਚ ਰਹੇ ਹਨ। ਜਿੱਦੇ ਚੱਲਦੇ ਪੁਰਸਕਾਰ ਲਗਾਤਾਰ ਮੰਦਰ ਪ੍ਰਸ਼ਾਸਨ ਨਾਲ ਤਾਲਮਿਲ ਬਣਾ ਰਹੀ ਹੈ। ਲੋੜਿੰਦੀ ਫੋਰਸ ਤਨਾਤ ਕੀਤੀ ਜਾ ਰਹੀ ਹੈ। ਅੱਜ ਪੂਰੇ ਦੇਸ਼ ਦੁਨੀਆ ਵਿੱਚ ਸ੍ਰੀ ਕ੍ਰਿਸ਼ਨ ਜਨਮਾਸਤੇਮੀ ਬੜੀ ਧੂਮਤਾਂ ਨਾਲ ਮਨਾਇਆ ਜਾ ਰਹੀ ਹੈ। ਮਥੁਰਾ ਬ੍ਰਿੰਦਵਾਨ ਵਿੱਚ ਸ੍ਰੀ ਕ੍ਰਿਸ਼ਨ ਜਨਮਾਸਤੇਮੀ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਬ੍ਰਿੰਦਵਾਨ ਦੇ ਭਗਵਾਨ ਸ੍ਰੀ ਕ੍ਰਿਸ਼ਨ ਜਨਮਾਸਤੇਮੀ ਦੇ ਸਥਾਨ ਤੇ ਦਰਸ਼ਨ ਕਰਨ ਲਈ ਪਹੁੰਚ ਰਹੇ ਹਨ। ਇਸ ਦੇ ਚੱਲਦੇ ਕੱਲ ਸ਼ਾਮ ਤੱਕ 25 ਲੱਖ ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋ ਚੁੱਕੇ ਹਨ। ਇਸ ਦੌਰਾਨ ਸ਼ਰਧਾਲੂਆਂ ਦੀ ਆਮਦ ਦਾ ਲਗਾਤਾਰ ਚੱਲ ਰਿਹਾ ਹੈ। ਬਾਂਕੇ ਬਿਹਰੀ ਮੰਦਰ ਦੇ ਬਾਹਰ ਦਰਸ਼ਨਾਂ ਲਈ ਲੋਕਾਂ ਦੀਆਂ ਲੰਬੀਆਂ ਕਤਾਰਾਂ ਉੱਡੀ ਕਰ ਰਹੀਆਂ ਨੇ श्री कृष्ण जन्मभूमि मंदिर ਨੂੰ ਆਪਰੇਸ਼ਨ ਸਿੰਦੂਰ ਦੀ ਥੀਮ ਤੇ ਸਜਾਇਆ ਗਿਆ ਹੈ ਜਿਸ ਫੁੱਲਾਂ ਦੇ ਬੰਗਲੇ ਵਿੱਚ ਠਾਕੁਰ ਜੀ ਬੈਠਿਆ ਹਨ ਉਸ ਨੂੰ ਸਿੰਦੂਰ ਦੇ ਫੁੱਲਾਂ ਨਾਲ ਸਜਾਇਆ ਗਿਆ ਹੈ ਜਿਸ ਨੂੰ ਦੇਖਣ ਲਈ ਲੱਖਾਂ ਸ਼ਰਧਾਲੂ ਆ ਰਹੇ ਹਨ ਜਿੱਦੇ ਚੱਲਦੇ ਪੁਰਸ ਵੱਲੋਂ ਲੋਕਪੱਖਤਾ ਪ੍ਰਬੰਧ ਹੋਣ ਦਾ ਦਾਵਾ ਕੀਤਾ ਜਾ ਰਿਹਾ ਹੈ ਡੀਆਈਜੀ ਆਗਰਾ ਰੇਂਜ ਸੈਲੇਸ਼ ਪਾਂਡੇ ਨੇ ਕਿਹਾ ਕਿ श्री कृष्ण जन्मभूमि ਮੰਦਿਰ ਵਿਖੇ ਲੱਖਾਂ ਸ਼ਰਧਾਲੂ ਦਰਸ਼ਨ ਕਰ ਚੁੱਕੇ ਹਨ ਤੇ ਲੱਖਾਂ ਦੀ ਗਿਣਤੀ ਵਿਚ ਆ ਰਹੇ ਹਨ ਜਿਸ ਲਈ ਪ੍ਰਸ਼ਾਸਨ ਨਾਲ ਲਗਾਤਾਰ ਤਾਲਮੇਲ ਬਣਾਇਆ ਜਾ ਰਿਹਾ ਹੈ ਜਨਮotsav ਜੋ ਹੈ ਭਗਵਾਨ ਸ਼੍ਰੀਕ੍ਰਿਸ਼ਨ ਦਾ ਉਹ ਬੜੇ ਹਰਸ਼ੁਸੋਲਾਸ ਕੇ ਸਾਥ ਪੂਰੇ ਜਨਪਦ ਵਿੱਚ ਮਨਾਇਆ ਜਾ ਰਿ श्री कृष्ण जन्म स्थान अभी जो जन्मोत्सव वाली आरती होती है वो सम्पन्न हो चुकी है और दर्शन अभी लगातार चल रहा है लाखों की संख्या में श्रद्धालुओं ने सुबह से अब तक दर्शन किया है और जैसा हम देख सकते हैं अभी भी काफ़ी संख्या में श्रद्धालु दर्शन के लिए यहाँ आ रहे हैं और प्रत्येक श्रद्धालु को दर्शन कराया जाएगा मंदिर प्रबंधन से लगातार कोऑर्डिनेशन हो रहा है सारे जगह फोर्सेस डिप्लॉयड हैं विभिन्न होल्डिंग एरिया बनाकर लोगों को सुगम तरीके से दर्शन कराने के लिए आ, होल्डिंग एरिया में रोक रोक के दर्शन कराया जा रहा है जिससे कि किसी पर्टिकुलर पॉइंट पे प्रेशर न बन पाए जैसा मैंने बताया कि ये दर्शन का सिलसिला अभी आगे लगभग एक से डेढ़ घंटे और चलेगा और आ, हमें पूरा विश्वास है कि प्रत्येक श्रद्धालु जो आज श्रद्धा भाव से यहाँ आया है वो यहाँ दर्शन करके ही जाएगा जो पूरा हमारा पुलिस डिप्लॉयमेंट रहा है वो तीन जोन सत्रह सेक्टर और सब्सिक्वेंटली uh, सब सेक्टर्स में डिवाइड करके सिविल पुलिस पीएसी तथा सीएपीएफ की डिप्लॉयमेंट की गई अभी सूचना के हमारे पुलिसकर्मी सादे में लगे रहे और साथ ही साथ महिलाओं और बच्चियों की सुरक्षा का विशेष ध्यान रखा गया है सीसीटीवी कैमरे ड्रोन के माध्यम से लगातार कम्युनिकेशन uh, विभिन्न पॉइंट्स के बीच में विभिन्न होल्डिंग एरिया के बीच में मेन्टेन्ड है जिससे कि आम श्रद्धालु सुगमता से मंदिर परिसर तक आ जाए मंदिर परिसर में एकल जो मूवमेंट का आ, मार्ग है उस मार्ग से होते हुए दर्शन करके निकास मार्ग से यहाँ से निकल जाए नहीं वहाँ भी जो है नंदोत्सव के दृष्टिगत रखते हुए भी पर्याप्त हमारी फोर्स की डिप्लॉयमेंट है उसके अलावा आ, जो व्यवस्थाएं अन्य सिविक व्यवस्थाएं हैं वो भी सुनिश्चित कराई जाएंगे ਪੂਰੇ ਭਾਰਤ ਦੇਸ਼ ਵਿੱਚ ਵੱਖ-ਵੱਖ ਮੰਦਰਾਂ ਵਿੱਚ ਵੱਡੀ ਗਿਣਤੀ ਵਿੱਚ ਲੋਕ ਠਾਕੁਰ ਜੀ ਨੂੰ ਨਮਸਕਾਰ ਕਰਨ ਲਈ ਪਹੁੰਚ ਰਹੇ ਹਨ ਜਿੱਦੇ ਚਲਦੇ ਸ਼ਰਧਾਲੂਆ ਵੱਲੋਂ ਆਪਣੇ ਬੱਚਿਆਂ ਨੂੰ ਸ਼੍ਰੀ ਕ੍ਰਿਸ਼ਨ ਜੀ ਦਾ ਪਹਿਰਾਵਾ ਪਾ ਕੇ ਮੰਦਰਾਂ ਵਿੱਚ ਲਿਜਾਇਆ ਜਾ ਰਿਹਾ ਹੈ ਇਸ ਮੌਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰਪ ਪਰ ਇਹ ਸਕੇ ਦਿੱਤਾ ਹੈ ਕਿ ਹੋ ਸਕਦਾ ਹੈ ਕਿ ਰੂਸ ਤੋਂ ਕੱਚਾ ਤੇਲ ਖਰੀਦਨਾ ਜਾਰੀ ਰੱਖਣ ਵਾਲੇ ਦੇਸ਼ਾਂ ਤੇ ਅਮਰੀਕਾ ਸੈਕੰਡਰੀ ਟੈਕਸ ਨਾਲ ਕਾਵੇ ਅਜੇ ਸੰਭਾਵਨਾਵਾਂ ਹਨ ਕਿ ਜੇ ਅਮਰੀਕਾ ਨੇ ਵਾਦੂ ਸੈਕੰਡਰੀ ਟੈਕਸ ਲਾਗੂ ਕੀਤਾ ਤਾਂ ਉਸ ਦਾ ਭਾਰਤ ਤੇ ਪ੍ਰਭਾਵ ਪੈ ਸਕਦਾ ਹੈ ਅਮਰੀਕਾ ਤੇ ਪੱਛਮੀ ਦੇਸ਼ਾਂ ਤੇ ਰੂਸ ਤੇ ਕਈ پابੰਦੀਆਂ ਲਗਾਈਆਂ ਹੋਈਆਂ ਨੇ ਇਸ ਦੇ ਬਾਵਜੂਦ ਭਾਰਤ ਰੂਸ ਤੋਂ ਵੱਡੀ ਮਾਤਰਾ ਵਿੱਚ ਤੇਲ ਖਰੀਦ ਰਿਹਾ ਸੀ ਜਿਸ ਕਾਰਨ ਉਹ ਭਾਰਤ ਤੋਂ ਨਾਰਾਜ਼ ਦਿਖਾਈ ਦੇ ਰਹੇ ਸਨ ਪਿਛਲੇ ਕੁਝ ਮਹੀਨਿਆਂ ਤੋਂ ਭਾਰਤ ਤੇ ਅਮਰੀਕਾ ਦੇ ਸਬੰਧਾਂ ਵਿੱਚ ਤਣਾਅ ਚੱਲ ਰਿਹਾ ਹੈ। ਇਸ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਭਾਰਤ ਉੱਤੇ ਵਾਧੂ ਟੈਰਿਫ ਲਗਾਉਣਾ ਇੱਕ ਵੱਡੀ ਵਜ੍ਹਾ ਮੰਨਿਆ ਜਾ ਰਿਹਾ ਹੈ। ਵਧੇ ਹੋਏ ਟੈਰਿਫ ਦੇ ਨਾਲ ਅਮਰੀਕਾ ਭਾਰਤ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਧਰ ਭਾਰਤ ਆਪਣੇ ਸਟੈਂਡ ਉੱਤੇ ਡੇਢ ਖੜਿਆ ਹੋਇਆ ਹੈ। ਇਸੇ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਜਿਸ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੂੰ ਅਗਲੇ 2 ਤੋਂ 3 ਹਫ਼ਤਿਆਂ ਵਿੱਚ ਉਹਨਾਂ ਦੇਸ਼ਾਂ ਤੇ ਰੈਸੀਪ੍ਰੋਕਲ ਟੈਰਿਫ ਲਗਾਉਣ ਬਾਰੇ ਸੋ ਉਸ ਕਾਰਨ ਮੈਨੂੰ ਲੱਗਦਾ ਹੈ ਕਿ ਹੁਣ ਇਸ ਟੈਰਿਫ ਬਾਰੇ ਮੈਨੂੰ ਸੋਚਣ ਦੀ ਲੋੜ ਨਹੀਂ ਹੋ। ਹੋ ਸਕਦਾ ਹੈ ਕਿ ਮੈਨੂੰ 2 ਜਾਂ 3 ਹਫ਼ਤੇ ਬਾਅਦ ਸੋਚਣਾ ਪਵੇ। ਇਹ ਬਿਆਨ ਟਰੰਪ ਅਤੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਇਲਾਸਕਾ ਵਿੱਚ ਹੋਈ ਮੀਟਿੰਗ ਤੋਂ ਬਾਅਦ ਸਾਹਮਣੇ ਆਇਆ। ਟਰੰਪ ਦੀ ਇਹ ਟਿੱਪਣੀ ਸਿੱਧੇ ਤੌਰ ਤੇ ਭਾਰਤ ਦੇ ਰੂਸ ਨੂੰ ਸਕਾਰ ਤੇਲ ਵਪਾਰ ਅਤੇ ਚੀਨ ਤੇ ਸੰਭਾਵਿਤ ਸ਼ੁਲਕਾਂ ਨਾਲ ਜੁੜੀ ਹੈ। ਡੋਨਾਲਡ ਟਰੰਪ ਨੇ ਪਿਛਲੇ ਮਹੀਨੇ ਚੇਤਾਵਨੀ ਦਿੱਤੀ ਸੀ ਕਿ ਮਾਸਤੁਰ ਨਾਲ ਵਪਾਰ ਕਰਨ ਵਾਲੀ ਦੇਸ਼ਾਂ ਤੇ ਸੈਕੰਡਰੀ ਪਾਬੰਦੀਆਂ ਲਗਾਈਆਂ ਜਾਣਗੀਆਂ। ਉਹਨਾਂ ਨੇ ਰੂਸ ਤੇ 100% ਦੀ ਟੈਰਿਫ ਲਗਾਉਣ ਭਾਰਤ ਤੇ 25 ਫੀਸਦੀ ਟੈਰਿਫ ਲਗਾਇਆ ਸੀ ਜਿਸ ਨੂੰ ਕੁਝ ਦਿਨਾਂ ਬਾਅਦ 50 ਫੀਸਦੀ ਕਰ ਦਿੱਤਾ ਗਿਆ ਇਹਨਾਂ ਵਿੱਚੋਂ ਅੱਧੇ ਸ਼ੂਲਕ ਲਾਗੂ ਹੋ ਚੁੱਕੇ ਹਨ ਬਾਕੀ 27% ਲਾਗੂ ਹੋਣਗੇ ਇਸ ਬਾਰੇ ਅਮਰੀਕੀ ਵਿੱਤ ਮੰਤਰੀ ਸਕਾਟ ਬੈਸਨਟ ਨੇ ਕਿਹਾ ਸੀ ਕਿ ਜੇਕਰ ਅਲਾਸਕਾ ਚ ਹੋਈ ਟਰੰਪ-ਪੁਤਿਨ ਮੀਟਿੰਗ ਵਿੱਚ ਗੱਲਾਂ ਠੀਕ ਨਾ ਰਹੀਆਂ ਤਾਂ ਭਾਰਤ ਦੇ ਸੈਕੰਡਰੀ ਸ਼ੂਲਕ ਹੋਰ ਵਧਾਏ ਜਾ ਸਕਦੇ ਹਨ ਉਨ੍ਹਾਂ ਇਹ ਵੀ ਦੋਸ਼ ਲਗਾਇਆ ਕਿ ਭਾਰਤ ਅਮਰੀਕਾ ਨਾਲ ਵਪਾਰਕ ਵਾਰਤਾ ਵਿੱਚ ਕੁਝ ਹੱਦ ਤੱਕ ਅੜਵ ਰੁਪਈਆ ਅਪਣਾ ਰਿਹਾ ਹੈ ਭਾਰਤ ਕਈ ਵਾਰ ਸਪਸ਼ਟ ਕਰ ਚੁੱਕਾ ਹੈ ਕਿ ਉਸਦੇ ਅਮਰੀਕਾ ਨਾਲ ਸਬੰਧ ਬਹੁਯਾਮੀ ਵਿਦੇਸ਼ ਮੰਤਰਾਲੇ ਨੇ ਕਿਹਾ ਸੀ ਕਿ ਦੇਸ਼ਾਂ ਦੇ ਆਪਸੀ ਸਮਝੌਤੇ ਨੂੰ ਕਿਸੇ ਤੀਸਰੇ ਪੱਖ ਦੇ ਚਸਵੀਨਾਂਤ ਨਹੀਂ ਦੇਖਿਆ ਜਾਣਾ ਚਾਹੀਦਾ। ਪਾਤਰੇ ਅਲਾਸਕਾ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਰੂਸੀ ਰਾਸ਼ਟਰਪਤੀ ਬਲਾਦੀਮੀਰ ਪੁਤਿਨ ਵਿਚਾਲੇ ਹੋਈ ਗੱਲਬਾਤ ਦਾ ਆਸਵਾਦ ਕਰਦਿਆਂ ਕਿਹਾ ਸੀ ਕਿ ਦੁਨੀਆ ਯੂਕਰੇਨ ਵਿੱਚ ਸੰਘਰਸ਼ ਦਾ ਜਲਦੀ ਅੰਤ ਦੇਖਣਾ ਚਾਹੁੰਦੀ ਹੈ। ਵਿਦੇਸ਼ ਮੰਤਰਾਲੇ ਨੇ ਕਿਹਾ ਸੀ ਕਿ ਭਾਰਤ ਅਲਾਸਕਾ ਵਿੱਚ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਰੂਸੀ ਰਾਸ਼ਟਰਪਤੀ ਪੁਤਿਨ ਵਿਚਕਾਰ ਆਰਥਿਕ ਸੰਮੇਲਨ ਦਾ ਸਵਾਦ ਕਰਦਾ ਹੈ। ਸ਼ਾਂਤੀਵਲ ਉਹਨਾਂ ਦੀਗਵਾਈ ਬਹੁਤ ਸ਼ਲਾਘਾਯੋਗ ਹੈ। ਅੱਗੇ ਵਧਣ ਦਾ ਰਸਤਾ ਗੱ ਸ਼ਾਂਤੀ ਤੇ ਤਰੱਕੀ ਨਾਲ ਭਰੇ ਭਵਿਕੀ ਦੀ ਕਾਮਨਾ ਕੀਤੀ ਤੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਦਾ ਆਜ਼ਾਦੀ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਲਈ ਧੰਨਵਾਦ ਕੀਤਾ ਉਨ੍ਹਾਂ ਉਮੀਦ ਜਤਾਈ ਸੀ ਕਿ ਭਾਰਤ ਰੂਸ ਤੇ ਯੂਕਰੇਨ ਵਿਚਾਲੇ ਚੱਲ ਰਹੀ ਜੰਗ ਖਤਮ ਕਰਵਾਉਣ ਲਈ ਅਹਿਮ ਯੋਗਦਾਨ ਪਾਵੇਗਾ ਏਅਰ ਕੈਨੇਡਾ ਦੇ ਫਲਾਈਟ اٹੈਂਡੈਂਟ ਸ਼ਨੀਵਾਰ ਨੂੰ ਹੜਤਾਲ ਤੇ ਚਲੇ ਗਏ ਕਿਉਂਕਿ 에ਅਰਲਾਈਨ ਨੇ ਆਪਣੇ ਕੰਮਕਾਜ ਨੂੰ ਪੂਰੀ ਤਰ੍ਹਾਂ ਬੰਦ ਕਰਨ ਦਾ ਐਲਾਨ ਕੀਤਾ ਸੀ ਜਿਸ ਨਾਲ ਇਸ ਦੇ 1.3 ਲੱਖ ਰੋਜ਼ਾਨਾ ਯਾਤਰੀਆਂ ਲਈ ਗਰਮੀ ਦੀ ਯਾਤਰਾ ਵੀ ਚਾਫੜਾ-ਥਫੜੀ ਪੈਦਾ ਹੋ ਗਈ ਏਅਰ ਕੈਨੇਡਾ ਦੇ 10 ਹਜ਼ਾਰ ਫਲਾਈਟ اٹੈਂਡੈਂਟਾਂ ਦੀ ਨੁਮਾਇੰਦਾ ਕੈਨੇਡੀਅਨ ਯੂਨੀਅਨ ਆਫ ਪਬਲਿਕ EMPLOYEES ਨੇ ਇੱਕ ਬਿਆਨ ਵਿੱਚ ਕਿਹਾ ਕਿ ਅਸੀਂ ਹੁਣ ਅਧਿਕਾਰਤ ਤੌਰ ਤੇ ਹੜਤਾਲ ਤੇ ਹਾਂ ਕੈਨੇਡਾ ਵਿੱਚ ਸਭ ਤੋਂ ਵੱਡੀ 에어ਲਾਈਨ 에어 ਕੈਨੇਡਾ ਨੇ ਆਪਣੇ ਸਾਰੇ ਉਡਾਣਾਂ ਅਸਥਾਈ ਤੌਰ ਤੇ ਮੁਅਤਲ ਕਰ ਦਿੱਤੀਆਂ ਹਨ ਕਿਉਂਕਿ 10,000 ਤੋਂ ਵੱਧ ਫਲਾਈਟ ਅਟੈਂਡੈਂਟਾਂ ਨੇ ਸ਼ਨੀਵਾਰ ਸਵੇਰੇ ਹੜਤਾਲ ਸ਼ੁਰੂ ਕਰ ਦਿੱਤੀ ਸੀ। ਇਹ ਕਦਮ 에어ਲਾਈਨ ਅਤੇ ਯੂਨੀਅਨ ਵਿਚਕਾਰ ਇੱਕ ਸਮਝੌਤੇ ਤੇ ਅਸਫਲਤਾ ਕਾਰਨ ਚੁੱਕਿਆ ਗਿਆ ਸੀ। 에어 ਕੈਨੇਡਾ ਤੇ 에어 ਕੈਨੇਡਾ ਰੂਟਸ ਦੀਆਂ ਸਾਰੀਆਂ ਉਡਾਣਾਂ ਜਾਂ ਤਾਂ ਰੱਦ ਕਰ ਦਿੱਤੀਆਂ ਗਈਆਂ ਹਨ ਜਾਂ ਰੱਦ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ 에어 ਕੈਨੇਡਾ ਐਕਸਪ੍ਰੈਸ ਉਡਾਣਾਂ ਤੇ ਖੂਬ ਪ੍ਰਭਾਵ ਨਹੀਂ ਪੈਦਾ ਤੇ ਸਿਰਿਆ ਕਿਉਂਕਿ ਇਹ ਉਡਾਣਾਂ ਤੀਜੀ ਥੀਰ ਆਪਰੇਟਰਾਂ ਦੁਆਰਾ ਚਲਾਈਆਂ ਜਾ ਉਡਾਣਾਂ ਰੱਦ ਨਹੀਂ ਕੀਤੀਆਂ ਗਈਆਂ ਪਰ ਜੋ ਯਾਤਰਾ ਨਹੀਂ ਕਰਨਾ ਚਾਹੁੰਦੇ ਇਸ ਤਹਿਤ ਯਾਤਰੀ ਕਹਿ ਸਕਦੇ ਹਨ ਕਿ ਆਪਣੀ ਯਾਤਰਾ ਦੀ ਮਿਤੀ ਨੂੰ ਨਵੀਂ ਤਰੀਖ ਤੇ ਦੁਬਾਰਾ ਬੁੱਕ ਕਰ ਸਕਦੇ ਹਨ ਜਾਂ ਭੁਗਤ ਕੀਤੀ ਯਾਤਰਾ ਲਈ ਕ੍ਰੈਡਿਟ ਲੈ ਸਕਦੇ ਹਨ 에ਅਰ ਕੈਨੇਡਾ ਹਰ ਰੋਜ਼ ਲਗਭਗ 700 ਉਡਾਣਾਂ ਚਲਾਉਂਦਾ ਹੈ ਇਸ ਹੜਤਾਲ ਦਾ ਅਸਰ ਹਰ ਰੋਜ਼ ਲਗਭਗ 1,30,000 ਯਾਤਰੀਆਂ ਤੇ ਪਵੇਗਾ ਇਨਾ ਵਿੱਚੋਂ ਲਗਭਗ 25000 ਕੈਨੇਡੀਅਨ ਨਾਗਰਿਕ ਵਿਦੇਸ਼ਾਂ ਵਿੱਚ ਫਸੇ ਹੋਏ रह ਸਕਦੇ ਹਨ ਕੈਨੇਡੀਅਨ ਯੂਨੀਅਨ ਆਫ ਪਬਲਿਕ ਏਮਪਲੋਇਜ਼ ਨੇ ਬੁੱਧਵਾਰ ਅੱਧੀ ਰਾਤ ਤੋਂ 72 ਘੰਟੇ ਦੀ ਹੜਤਾਲ ਦੀ ਇਤਿਹਾਮ ਦਿੱਤੀ ਸੀ ਇਸ ਦੇ ਜਵਾਬ ਵਿੱਚ ਇਹ ਕੈਨੇਡਾ ਨੇ ਕਿਹਾ ਸੀ ਕਿ ਉਹ ਉਡਾਣਾਂ ਨੂੰ ਬੰਦ ਕਰ ਦੇਵੇਗਾ ਤੇ ਹੌਲੀ ਹੌਲੀ ਉਡਾਣ ਸੰਚਾਲਨ ਨਿਰਬੰਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਸ਼ੁੱਕਰਵਾਰ ਉਦੋਂ ਗੱਲਬਾਤ ਟੁੱਟ ਗਈ ਜਦੋਂ ਯੂਨੀਅਨ ਨੇ 에ਅਰਲਾਈਨ ਦੇ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਜਿਸ ਵਿੱਚ ਸਰਕਾਰੀ ਨਿਗਰਾਨੀ ਢੇਰ ਤੇ ਜਿੱਤੇ ਦੀ ਸਾਲਸੀ ਬਾਰੇ ਗੱਲ ਕੀਤੀ ਗਈ ਸੀ ਜੇਕਰ ਇਹ ਪ੍ਰਸਤਾਵ ਸਵੀਕਾਰ ਕਰ ਲਿਆ ਜਾਂਦਾ ਤਾਂ ਯੂਨੀਅ ਹੜਤਾਲ ਸ਼ਨੀਵਾਰ ਸਵੇਰੇ 12:52 ਮਿੰਟ ਤੇ ਸ਼ੁਰੂ ਹੋਈ। ਲਗਭਗ ਉਸ ਸਮੇਂ 에ਅਰ ਕੈਨੇਡਾ ਨੇ ਹਵਾਈ ਅੜਿਆਂ ਤੋਂ ਫਲਾਈਟ ਅਟੈਂਡੈਂਟਾਂ ਨੂੰ ਲੌਕਆਊਟ ਕਰਨਾ ਸ਼ੁਰੂ ਕਰ ਦਿੱਤਾ। ਸੰਘੀ ਨੌਕਰੀ ਮੰਤਰੀ ਪੈਟ ਹਾਜਦੂ ਨੇ ਸ਼ੁੱਕਰਵਾਰ ਰਾਤ ਨੂੰ 에ਅਰ ਕੈਨੇਡਾ ਤੇ ਯੂਨੀਅਨ ਦੋਮਾ ਨਾਲ ਮੁਲਾਕਾਤ ਕੀਤੀ। ਉਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਕਿਹਾ ਕਿ ਇਹ ਬਹੁਤ ਮੰਤਪੱਗ ਹੈ। ਕਦੇ ਤੱਕ ਕੋਈ ਠੋਸ ਪ੍ਰਗਤੀ ਨਹੀਂ ਹੋਈ। ਕੈਨੇਡੀਅਨ ਦੋਮਾ ਪਾਸਿਆਂ ਤੋਂ ਬਹੁਤ ਮਿਹਨਤ ਦੀ ਉਮੀਦ ਕਰਦੇ ਹਨ। ਇਸ ਦੌਰਾਨ ਯਾਤਰੀਆਂ ਲਈ ਕੁਝ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਹਨ। ਉਨਾਂ ਨੂੰ ਕਿਹਾ ਗਿਆ ਹੈ ਕਿ ਉਹ ਆਪਣੀ ਉਡਾਣਾਂ ਦੀ ਸਥਿਤੀ ਦੀ ਜਾਂਚ ਕਰਦੇ ਰਹਿਣ ਜੇਕਰ ਤੁਹਾਡੀ ਉਡਾਣ ਰੱਦ ਕੀਤੀ ਗਈ ਹੈ ਪਰ ਤੁਸੀਂ ਯਾਤਰਾ ਨਹੀਂ ਕਰਨਾ ਚਾਹੁੰਦੇ ਤਾਂ 에ਅਰ ਕੈਨੇਡਾ ਦੇ ਵੈੱਬਸਾਈਟ ਜਾਂ ਗਾਹਕ ਸੇਵਾ ਨਾਲ ਸੰਪਰਕ ਕਰਕੇ ਰੀ-ਬੁਕਿੰਗ ਜਾਂ ਯਾਤਰਾ ਕ੍ਰੈਡਿਟ ਦਾ ਬਦਲ ਚੁਣੋ ਜੇਕਰ ਤੁਸੀਂ ਵਿਦੇਸ਼ ਵਿੱਚ ਹੋ ਤਾਂ ਤੁਸੀਂ ਕੈਨੇਡੀਅਨ ਦੂਤ ਘਰਾਂ ਦੇ ਕੰਸਰਟ ਉਸਾਇਤ ਹਾਲੇ ਫਖਦਿਓ ਤੁੰਦਾਦੀ ਕੇ 에ਅਰ ਕੈਨੇਡਾ ਤੇ ਇਸ ਦੇ ਕੰਮ ਆ ਵਿਚਾਲੇ ਵਿਵਾਦ ਲਗਾਤਾਰ ਬੱਤਾ ਜਾ ਰਿਹਾ ਹੈ ਇਸ ਦੇ ਕੰਮ ਆ ਆਪਣੇ ਮੰਗਾਂ ਨੂੰ ਲੈ ਕੇ ਅੜੇ ਹੋયા ਹਨ ਜਿਸ ਨੂੰ ਲੈ ਕੇ 에ਅਰ ਕੈਨੇਡਾ ਵੀ ਸਖਤ ਰੁਖ ਅਪਣਾ ਰਿਹਾ ਹੈ ਇਹਨਾਂ ਦੋਵਾਂ ਦੇ ਵਿਵਾਦ ਦਾ ਪ੍ਰਭਾਵ ਯਾਤਰੀਆਂ ਤੇ ਦੇਖਣ ਨੂੰ ਮਿਲ ਰਿਹਾ ਹੈ ਜਿਸ ਕਾਰਨ ਕਰੀਬ ਕਰ ਲਗਭਗ 1.5 ਲੱਖ ਯਾਤਰੀ ਸਿੱਧਾ ਜਾਂ ਸਿੱਧੇ ਤੌਰ ਤੇ ਪ੍ਰਭਾਵਿਤ ਹੋ ਰਹੇ ਨੇ ਅਜ਼ਾਦੀ ਦਿਵਸ ਦੇ ਮੌਕੇ ਕਾਂਗਸ ਦੇ ਕੁਆਟਰ 'ਚ ਹੋਏ ਜਸ਼ਨ ਦੀ ਇੱਕ ਫੋਟੋ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਵਾਇਰਲ ਹੋ ਰਹੀ ਹੈ ਜਿਸ ਤੋਂ ਬਾਅਦ ਇੱਕ ਨਵਾਂ ਵਿਵਾਦ ਖੜਾ ਹੋ ਗਏ ਫੋਟੋ 'ਚ ਕਾਂਗਸ ਦੇ ਨੇਤਾ ਰਾਹੁਲ ਗਾਂਧੀ ਅੱਗੇ ਖੜੇ ਦਿਖਾਈ ਦੇ ਰਹੇ ਹਨ ਜਦੋਂ ਕਿ ਜਗਦੀਸ਼ ਟੈਟਲਰ ਉਹਨਾਂ ਦੇ ਪਿੱਛੇ ਖੜੇ ਦਿਖਾਈ ਦੇ ਰਹੇ ਹਨ ਇਸ ਫੋਟੋ ਨੂੰ ਆਵਾ ਦੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਸਾਂਝਾ ਕੀਤਾ ਹੈ ਤੇ ਦੋਸ਼ ਲਗਾਇਆ ਕਿ ਟੈਟਲਰ ਉਹ ਆਦਮੀ ਹੈ ਨਾ ਜਿਸ ਨੇ ਅਜੀਬ ਗਾਂਧੀ ਦੇ ਇਸ਼ਾਰੇ ਤੇ ਸਿੱਖਾਂ ਵਿਰੋਧਨ ਨਾਲ ਕੁਛ ਕੀਤੀ ਸੀ ਕਾਂਗਰਸ ਤੋਂ ਵੱਡਾ ਡਬਲ ਸਟੈਂਡਰਡ ਛਾਇ ਦੇ ਹਿੰਦੁਸਤਾਨ ਦੇ ਵਿੱਚ ਹੋ ਗਏ ਕਾਂਗਰਸ ਦੀ ਜ ਮੂੰਹ 'ਚ ਰਾਮ ਰਾਮ ਪਗਲ 'ਚ ਛੁਰੀ ਗਾਲੀ ਕਰ। ਸਾਰੀ ਦੁਨੀਆ ਜਾਣਦੀ ਹੈ ਕਿ 1984 ਦੇ ਵਿੱਚ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਸਿੱਖ ਕਤਲੇਆਮ ਜੋ ਹੋਇਆ। ਜਿਨ੍ਹਾਂ ਦਾ ਨਾਮ ਉਸ ਕਤਲੇਆਮ ਦੇ ਵਿੱਚ ਆਉਂਦਾ ਹੈ ਜਿਨ੍ਹਾਂ ਨੂੰ ਦੋਸ਼ੀ ਮੰਨਿਆ ਜਾਂਦਾ ਹੈ। ਕਾਂਗਰਸ ਦੇ ਫੰਕਸ਼ਨਾਂ ਦੇ ਵਿੱਚ ਕਾਂਗਰਸ ਦੇ ਪ੍ਰੋਗਰਾਮਾਂ ਦੇ ਵਿੱਚ ਅਕਸਰ ਉਹ ਮੰਚ ਤੇ ਨਜ਼ਰ ਆਉਂਦੇ ਆ। ਔਰ ਇਹ ਸਿੱਖਾਂ ਤੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੇ ਬਰਾਬਰ ਹੈ। ਕਾਂਗਰਸ ਨੂੰ ਅਜੇ ਆਪਣੀ ਸਥਿਤੀ ਸਪਸ਼ਟ ਕਰਨੀ ਪਏਗੀ ਕਿ ਉਹ ਕਾਤਲਾਂ ਦੇ ਨਾਲ ਹੈ ਜਾਂ ਇਨਸਾਫ ਦੇ ਨਾਲ ਕਿਉਂਕਿ ਕੋਈ ਵੀ ਇਨਸਾਫ ਪਸੰਦ ਇਨਸਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਕਿ ਇੱਕ ਬੰਦੇ ਤੇ ਕਾਂਗਰਸ ਇਨਸਾਫ ਦਾ ਦੰਮ ਭਰੇ ਔਰ ਦੂਸਰੇ ਬੰਦੇ ਕਾਤਲ ਜਿਹੜੀ ਹੈ ਉਹਦੀ ਸਟੇਜਾ ਸਾਂਝੀਆ ਕਰੇ ਅੱਜ ਕਾਂਗਰਸ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਰਾਹੁਲ ਗਾਂਧੀ ਜੀ ਨੇ ਖੜਗੇ ਜੀ ਨੇ ਇਹਨਾਂ ਨੂੰ ਅੱਜ ਸਪਸ਼ਟ ਕਰਨਾ ਪਏਗਾ ਕਿ ਐਕਚੁਅਲੀ ਉਹਨਾਂ ਦਾ ਸਟੈਂਡ ਕੀ ਹੈ ਔਰ ਰਾਹੁਲ ਗਾਂਧੀ ਜੀ ਨੂੰ ਬਿਨਾਂ ਦੇਰੀ ਕੀਤਿਆਂ ਇਸ ਗੱਲ ਦੇ ਲਈ ਪੂਰੇ ਪੰਜਾਬ ਤੋਂ ਸਮੂਹ ਸਿੱਖਾਂ ਤੋਂ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ ਹੈ ਜਮੂ ਕਸ਼ਮੀਰ ਦੇ ਕਿਸਤਵਾਲਾ ਜ਼ਿਲ੍ਹੇ ਵਿੱਚ ਸ਼ਨੀਵਾਰ ਨੂੰ ਤੀਜੇ ਦਿਨ ਵੀ ਬਚਾਅ ਕਾਰਜ ਜਾਰੀ ਰਿਹਾ ਕਿਉਂਕਿ ਹੁਣ ਤੱਕ ਇਸ ਤੇ 60 ਤੋਂ ਵੱਧ ਲਾਸ਼ਾਂ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ ਸਭ ਤੋਂ ਵੱਧ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਜਾ ਚੁੱਕਿਆ ਵਿਰੋਧੀ ਧਿਰ ਦੇ ਨੇਤਾ ਸੁਨੀਲ ਸ਼ਰਮਾ ਨੇ ਚੋਟੀ ਖੇਤਰ ਵਿੱਚ ਬਦਰਪਤਰ ਨਦੀ ਕਟੜਾਂ ਦਾ ਦਾਇਜ਼ਾ ਲਿਆ ਉਨ੍ਹਾਂ ਕਿਹਾ ਕਿ ਪਹਿਲੇ ਦਿਨ ਸਿਰਫ ਜ਼ਖਮੀਆਂ ਨੂੰ ਹੀ ਬਾਹਰ ਕੱਢਿਆ ਗਿਆ ਤੇ ਹਸਪਤਾਲ ਭੇਜਿਆ ਗਿਆ ਅੱਜ ਤੀਸਰਾ ਕੰਸੈਕੂਟਿਵ ਡੇ ਹੈ ਫਰਸਟ ਡੇ ਤੇ ਆਪਕੋ ਪਤਾ ਹੀ ਹੈ ਕਿ ਕੇਵਲ ਇੰਜਰਡ ਕੋ ਯਹਾਂ ਸੇ ਰੈਫਰ ਕੀਤਾ ਗਿਆ ਸ਼ਿਫਟ ਕੀਤਾ ਗਿਆ और जो डेड बॉडीज उस दिन मिली उनको यहां से डिस्पीट किया गया सेकेंड डे में हमारे सामने जो चैलेंज थी वो पिलग्रिम जो स्ट्रैंडेड थे भवन में 10 से पंद्रह हजार उनको इवेक्वेट करना उसके अतिरिक्त जो डेबरिश से उसको भी क्लियर करना मुझे लगा कि काफी हद तक उसमें सफलता मिली कल 10 से पन्द्रह हजार स्ट्रेंडेड पिलग्रिम्स को यहां से इवेक्एट किया गया और चूंकि आज बिल्कुल हमें क्लियर सारा मौसम भी क्लियर था और ये ट्रैक भी क्लियर था आज सारा ऑपरेशन जो है आर्मी ने कमांड किया बाकी जितनी भी एजेंसीज थी चाहे एनडीआरएफ है सीआरपीएफ है सीआईएसएफ है लोकल पुलिस है एसडीआरएफ है सब ने उनको असिस्ट किया इवन बीआरओ ने भी असिस्ट किया स्पेशलाइज्ड मैन एंड मशीनरी पहुंच चुकी थी मोबिलाइज हो चुकी थी और आज बड़ी मुझे लगता है कि प्रोग्रेस हुई है आज सुबह से पांच बॉडीज को रिकवर छह बॉडीज को रिकवर किया गया सुबह सुबह इस डाउन साइड में एक ऐसी बॉडी मिली जिसका सर भी नहीं था और बाकी पांच बॉडीज जो हैं जिनमें से दो सीएसएफ के जवान हैं और तीन बॉडीज एक ही परिवार के जम्मू के चौकी चोरा के एक ही परिवार के तीन फैमिलीज के मीन्स आज काफी हद तक प्रोग्रेस हुई और एक बड़ी सफलता मैं कहूंगा कि जो बड़े बड़े बोल्डर्स थे इनको कंट्रोल्ड ब्लास्ट किया गया क्योंकि यहां हैबिटेशन है रश है गाड़ियां हैं बड़े कंट्रोल्ड मैनर में उनका ब्लास्ट हुआ और चूंकि अप्रिहेंशन है हमारी ये कि उस बोल्डर के नीचे लंगर है और लंगर के में काफी लोग दबे होंगे इसलिए वो क्लियर करने में हमें आज काफी सहायता मिल रही है मुझे लगता है कि जो एक्सपेक्टेशन है बॉडीज की उसी एरिया में जहां पे बोल्डर्स थे उनको ब्लास्ट करने के बाद अभी जो डेबरिज को क्लियर किया जाएगा तो जो हमारी उम्मीद है वहां से बॉडीज मिलने की जो मिसिंग है वो मिल जाएंगी मैं आ, कुल मिला के ये कहूंगा कि आज का दिन काफी प्रोग्रेस भरा रहा और ऑपरेशन भी आज अभी अच्छा चल रहा है ਅੱਜ ਹਮ ਉਮੀਦ ਕਰਾਂਗੇ ਕਿ ਰਾਤ ਦਾ ਆਪਰੇਸ਼ਨ ਵੀ ਚਲੇ ਹਿਮਾਚਲ ਪ੍ਰਦੇਸ਼ ਚ ਵਾਈਸ ਚਾਂਸਲਰ ਦੀ ਨਿਯੁਕਤੀ ਨੂੰ ਲੈ ਕੇ ਇੱਕ ਵਾਰ ਫਿਰ ਰਾਜਪਾਲ ਤੇ ਸਰਕਾਰ ਆਮੋ ਸਾਹਮਣੇ ਖੜੇ ਦਿਖਾਈ ਦੇ ਰਹੇ ਨੇ ਜਿਸ ਤੇ ਹੁਣ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁਖੂ ਨੇ ਕਿਹਾ ਕਿ ਉਹ ਰਾਜਪਾਲ ਦਸਤਖਾਰ ਕਰਦੇ ਹਨ ਵਿਧਾਨ ਸਭਾ ਨੇ ਉਹਨਾਂ ਨੂੰ ਖੇਤੀਬਾੜੀ ਤੇ ਬਾਗਬਾਨੀ ਵਿਭਾਗ ਦੀ ਨਿਯੁਕਤੀ ਲਈ ਇੱਕ ਬਿਲ ਭੇਜਿਆ ਸੀ ਇਹ ਲੰਬੇ ਸਮੇਂ ਤੋਂ ਉਹਨਾਂ ਕੋਲ ਪਿਆ ਸੀ ਹੁਣ ਉਹਨਾਂ ਨੇ ਇਸ ਨੂੰ ਉਤਰਾਜ ਨਾਲ ਵਾਪਸ ਭੇਜ ਦਿੱਤਾ ਹੈ ਰਾਧਾਨਿਕ ਪੱਤਰ ਹੈ ਲੇਕਿਨ ਵਿਧਾਨ ਸਭਾ ਨੇ ਹੁਣ ਕੇ ਪਾਸ ਆਰਟੀਕਲਚਰਸ ਦਾ ਔਰ ਐਗਰੀਕਲਚਰ ਦਾ संबंधित बिल को भेजा है वो काफी समय से उनके पास पड़ा है अब उन्होंने ऑब्जेक्शन लगा के उसको वापिस भेजा है और विधानसभा का सेशन था दूसरी बात मैं स्पष्ट करना चाहता हूं कि चांसलर की जो पावर है वो स्टेट लेजिस्लेटिव में दी है और जब विधानसभा ने उन्हें चांसलर नियुक्त किया है तो जब गवर्नमेंट कोई डायरेक्टिव देती है तो उस पर अमल होना चाहिए अब स्टेट लेजिस्लेटिव ने कहा कि जो भी यूनिवर्सिटीज होगी उसमें चांसलर गवर्नर साहब होंगे वो संवैधानिक नहीं है और राज्य सरकार दी गई भी शक्तियां हैं तो उसमें चांसलर गवर्नर होंगे और वाइस चांसलर होंगे कई यूनिवर्सिटी जैसे अटल अटल मेडिकल यूनिवर्सिटी है उसमें गवर्नर साहब को चांसलर की पावर स्टेट ने नहीं दी है टेक्निकल यूनिवर्सिटी उसमें चांसलर की पावर स्टेट ने नहीं दी है ये उस समय की बात थी जब ये यूनिवर्सिटीज बनी चाहे एचपी यूनिवर्सिटी बनी है, चाहे होटी उसमें पावर किसने दिया स्टेट लेजिस्लेटर ने स्टेट लेजिस्लेटर की कैबिनेट जब यह फैसला करती है कि माननीय राज्यपाल महोदय से बात की जाए और इसमें जो कैबिनेट का बात होती है कि जो हमारे एग्रीकल्चर मिनिस्टर साहब ने बात की कि इसमें हम उनको चिट्ठी लिखनी चाहिए पहले एग्रीकल्चर मिनिस्टर साहब ने उनको चिट्ठी लिखी फिर हमारे सेक्रेटरी एग्रीकल्चर ने कहा कि आप चांसलर की पोस्ट होल्ड करने के बाद गवर्नमेंट की डायरेक्टिव आपको ऐसी है कि आप इसको अभी मत एडवर्टाइजमेंट कीजिए फिर तीसरी बात कैबिनेट ने उनसे बात की और कैबिनेट ने उनसे कहा कि आप इस एडवर्टाइजमेंट को विड्रो कर दो उसके बाद भी जिस राज्य सरकार के विधानसभा ने एक्ट पास करके शक्तियां दी उसके बाद फिर उन्होंने एडवर्टाइजमेंट को अठारह पांच दिन के लिए बढ़ा दिया तो उस बात पर हाई कोर्ट ने भी संज्ञान लिया है और मेरा ये मानना है कि राज्यपाल महोदय से मिलकर इन सब बातों से आ, स, आ, समाधान ढूंढने गए राज्यपाल जी के पास किस प्रकार से किसी अधिकारी ने किस प्रकार केस कुटअप किया वो विषय है वैसे राज्यपाल जी हमेशा हिमाचल के जो इंटरेस्ट है उसकी बात करते रहते हैं चाहे किसी भी मामले में मुझसे चर्चा करते रहते चाहे नशा के संबंधित मामला है चाहे यूनिवर्सिटी से संबंधित मामला है और चाहे और किसी भी चीज से संबंधित मामला सब पर चर्चा होती रहती है और ये जो एक्ट है कुछ यही नहीं एक्ट है और भी कई एक्ट उनके पास विधानसभा में आ, हमारे पड़े हैं और सबसे बड़ा एक्ट तो उनके पास सुखाशा वाला पड़ा है जिसमें अनाथ बच्चों को हम पेंशन पे वाले दे रहे हैं हमने एक्ट पास किया ਦੁਨੀਆ ਭਰ ਦੇ ਲਈ ਗਲੋਬਲ ਵਾਰਮਿੰਗ ਵੱਡੀ ਸਮੱਸਿਆ ਬਣਿਆ ਹੋਇਆ ਹੈ ਕੁਦਰਤ ਅਤੇ ਇਸ ਦੇ ਸਰੋਤਾਂ ਜਿਵੇਂ ਕਿ ਰੁੱਖ ਬੂਟੇ ਖਣਿਜ ਵਾਤਾਵਰਣ ਦੀ ਕਦਰ ਨਾ ਕਰਨਾ ਸਾਨੂੰ ਮਹਿੰਗਾ ਪੈ ਸਕਦਾ ਹੈ ਹਾਲਾਤਾਂ ਨੂੰ ਦੇਖਦੇ ਹੋਏ ਮੈਕਸੀਕੋ ਗੁਆਟੇਮਾਲਾ ਤੇ ਬੈਲਜੀਅਮ ਦੇ ਅਗਵਾ ਨੇ ਐਲਾਨ ਕੀਤਾ ਹੈ ਕਿ ਉਹ ਮਾਇਆ ਜੰਗਲਾਂ ਦੇ ਰੱਖਿਆ ਲਈ ਇੱਕ ਤਿਕੋਣੀ ਕੁਦਰਤ ਰਿਜ਼ਰਵ ਬਣਾ ਰਹੇ ਹਨ ਸੋ ਮਾਇਮੀਦਾ ਜੰਗਲੀ ਰਿਜ਼ਰਵ ਖੇਤਰ ਦੱਖਣੀ ਮੈਕਸੀਕੋ ਦੇ ਜੰਗਲੀ ਖੇਤਰਾਾਂ ਤੇ ਗੁਆਟੇਮਾਲਾ ਅਤੇ ਬੈਲਿਸ ਦੇ ਉੱਤਰੀ ਹਿੱਸਿਆਂ ਵਿੱਚ ਫੈਲਿਆ ਹੋਵੇਗਾ ਜਿਸ ਦਾ ਖੇਤਰਫਲ 1.40 ਕਰੋੜ ਏਕੜ ਤੋਂ ਵੱਧ ਹੈ ਸੋ ਮੈਕਸੀਕੋ ਦੇ ਰਾਸ਼ਟਰਪਤੀ ਕਲਾਉਡੀਆ ਸ਼ਿਨਵੋਸ ਨੇ ਇਸ ਕਦਮ ਨੂੰ ਇਤਿਹਾਸਿਕ ਦੱਸਿਆ ਅਤੇ ਕਿਹਾ ਹੈ ਕਿ ਇਸ ਦੇ ਨਾਲ ਐਮਾਜ਼ਨ ਮੀ ਦੇ ਜੰਗਲ ਤੋਂ ਬਾਅਦ ਲਾਤੀਨੀ ਅਮਰੀਕਾ ਵਿੱਚ ਦੂਸਰਾ ਸਭ ਤੋਂ ਵੱਡਾ ਕੁਦਰਤ ਰਿਜ਼ਰਵ ਬਣੇਗਾ ਜੋ ਦੁਨੀਆ ਦੇ ਲਈ ਫੇਫੜਿਆਂ ਵਜੋਂ ਕੰਮ ਕਰੇਗਾ ਅਤੇ ਪ੍ਰਦੂਸ਼ਣ ਨੂੰ ਰੋਕੇਗਾ ਗੁਆਟੇ ਮੈਲਾ ਦੇ ਰਾਸ਼ਟਰਪਤੀ ਬਰਨਾਰਡੋ ਐਰੋਵਾਲੋ ਅਤੇ ਬੈਲਿਸ ਦੇ ਪ੍ਰਧਾਨ ਮੰਤਰੀ ਚੋਨੀ ਬ੍ਰਾਈਸੈਨੋ ਨਾਲ ਸਮਝੌਤੇ ਤੇ ਦਸਖਤ ਕਰਨ ਤੋਂ ਬਾਅਦ ਮੈਕਸੀਕਨ ਰਾਸ਼ਟਰਪਤੀ ਕਲਾਉਡੀਆਂ ਸ਼ਿਨਬੋਸ ਨੇ ਕਿਹਾ ਹੈ ਕਿ ਮਾਇਆ ਜੰਗਲਾਂ ਨੂੰ ਧਰਤੀ ਦਾ ਫੇਫੜਾ ਮੰਨਿਆ ਗਿਆ ਹੈ ਇਹ ਜੰਗਲ ਹਜ਼ਾਰਾਂ ਪ੍ਰਜਾਤੀਆਂ ਦੇ ਜੰਗਲੀ ਜੀਵਾਂ ਦਾ ਘਰ ਨੇ ਜਿਸ ਦੀ ਇੱਕ ਅਨਮੋਲ ਸਭਿਆਚਾਰਕ ਵਿਰਾਸਤ ਹੈ ਸਾਨੂੰ ਪੂਰੇ ਧਿਆਨ ਵਿੱਚ ਰੱਖਦੇ ਹੋਏ ਇਸ ਨੂੰ ਸੁਰੱਖਿਅਤ ਰੱਖਣਾ ਚਾਹੀਦਾ ਹੈ ਸੋ ਤਿੰਨ ਦੇਸ਼ਾਂ ਦੇ ਆਗੂਆਂ ਨੇ ਦੱਖਣੀ ਮੈਕਸੀਕੋ ਤੋਂ ਗੁਆਟੀਮਾਲਾ ਅਤੇ ਬੈਲਿਸ ਤੱਕ ਮੈਕਸੀਕੋ ਵੱਲੋਂ ਬਣਾਈ ਚਾਰ ਮਾਇਆ ਟ੍ਰੇਨ ਪ੍ਰੋਜੈਕਟ 'ਤੇ ਵੀ ਚਰਚਾ ਕੀਤੀ। ਇਹ ਟ੍ਰੇਨ ਜੋ ਕਿ ਲਗਭਗ 1000 ਮੀਲ ਲੰਮੀ ਹੈ, ਵਰਤਮਾਨ ਦੇ ਵਿੱਚ ਮੈਕਸੀਕੋ ਦੇ ਯੂਕਾਟਨ ਪ੍ਰਾਇਦੀਪ ਤੱਕ ਚਲਦੀ ਹੈ ਅਤੇ ਇਸ ਨੂੰ ਮੈਕਸੀਕੋ ਦੇ ਪ੍ਰਸਿੱਧ ਰਿਜ਼ੋਰਟਸ ਨੂੰ ਦੂਰ ਦੁਰਾਡੇ ਜੰਗਲਾਂ ਅਤੇ ਪਿੰਡੂ ਖੇਤਰਾ ਵਿੱਚ ਮਾਇਆ ਪੁਰਾਤਤਵ ਸਥਾਨਾਂ ਨਾਲ ਜੋੜਨ ਦੇ ਉਦੇਸ਼ ਨਾਲ ਬਣਾਇਆ ਗਿਆ ਸੀ। ਹਾਲਾਂਕਿ ਇਸ ਪ੍ਰੋਜੈਕਟ ਲਈ ਵੱਡੇ ਪੱਧਰ ਤੇ ਰੁਕ ਕਟੇ ਗਏ, ਸਨਤੇ ਅੰਦਾਜ਼ਾ ਲਗਾਇਆ ਗਿਆ ਕਿ ਪਿਛਲੇ 4 ਸਾਲਾਂ ਵਿੱਚ ਇਸ ਪ੍ਰੋਜੈਕਟ ਲਈ 70 ਲੱਖ ਰੁਪਏ ਕਟੇ ਗਏ ਨੇ। ਇਸ ਤੋਂ ਇਲਾਵਾ ਇਸ ਪ੍ਰੋਜੈਕਟ ਦੇ ਕਾਰਨ ਮਾਇਆ ਜੰਗਲ ਵਿੱਚ ਸੁਰੱਖਿਅਤ ਖੇਤਰਾਂ ਨੂੰ ਵੀ ਨੁਕਸਾਨ ਪਹੁੰਚਾਸੀ। ਸੋ ਮੈਕਸੀਕੋ ਦੇ ਰਾਸ਼ਟਰਪਤੀ ਸ਼ਿਨਵਾਸ ਵੀ ਇਸ ਪ੍ਰੋਜੈਕਟ ਦੇ ਸਮਰਥਨ ਵਿੱਚ ਨੇ ਪਰ ਗੁਆਟੀਮਾਲਾ ਦੀ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਸੁਰੱਖਿਅਤ ਜੰਗਲ ਖੇਤਰ ਵਿੱਚ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਨਹੀਂ ਦੇਣਗੇ। ਅਜਿਹੀ ਸਥਿਤੀ ਦੇ ਵਿੱਚ ਇੱਕ ਵਿਚਾਰਵਲਾ ਰਸਤਾ ਲੱਭਣ ਦੇ ਲਈ ਵਿਚਾਰ-ਵਟਾਂਦਰਾ ਕੀਤਾ ਜਾ ਰਿਹਾ ਹੈ ਜਿਸ ਦੇ ਤਹਿਤ ਇਹ ਯਕੀਨੀ ਬਣਾਉਣ ਲਈ ਯਤਨ ਕੀਤੇ ਜਾ ਰਹੇ ਨੇ ਕਿ ਰੇਲ ਲਾਈਨ ਪ੍ਰੋਜੈਕਟ ਜੰਗਲ ਖੇਤਰ ਨੂੰ ਘੱਟ ਨੁਕਸਾਨ ਪਹੁੰਚਾਏ। ਪੰਜਾਬ ਦੇ ਇੱਕ ਟਰੱਕ ਡਰਾਈਵਰ ਦੀ ਅਮਰੀਕਾ ਦੇ ਫਲੋਰੀਡਾ 'ਚ ਡਰਾਈਵਿੰਗ ਦੌਰਾਨ ਵੱਡੀ ਲਾਪਰਵਾਹੀ ਦਾ ਵੀਡੀਓ ਸਾਹਮਣੇ ਆਇਆ ਹੈ। ਫਲੋਰੀਡਾ ਦੀ ਸੜਕ ਤੇ ਗਲਤ ਯੂ-ਟਰਨ ਲੈਣ ਕਾਰਨ ਇੱਕ ਵੱਡਾ ਐਕਸੀਡੈਂਟ ਹੋ ਗਿਆ। ਇਸ ਹਾਦਸੇ ਦੌਰਾਨ ਵਾਹਨ ਸਵਾਰ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਟਰੱਕ ਡਰਾਈਵਰ ਤੇ ਉਹਦੇ ਸਾਥੀ ਦਾ ਬਚਾਰਿਆ। ਪੰਜਾਬ ਦੇ ਇੱਕ ਟਰੱਕ ਡਰਾਈਵਰ ਦੇ ਵੱਲੋਂ ਅਮਰੀਕਾ ਦੇ ਫਲੋਰੀਡਾ ਟਰਨਪਾਈਕ ਵਿੱਚ ਗੱਡੀ ਚਲਾਉਂਦੇ ਸਮੇਂ ਲਾਪਰਵਾਹੀ ਵਰਤਣ ਦੀ ਵੀਡੀਓ ਸਾਹਮਣੇ ਆਈ ਹੈ। ਫਲੋਰੀਡਾ ਵਿੱਚ ਸੜਕ ਤੇ ਗਲਤ ਹਿਊਰਨ ਲੈਣ ਦੇ ਕਾਰਨ ਇੱਕ ਵੱਡਾ ਸੜਕੀ ਹਾਦਸਾ ਵਾਪਰ ਗਿਆ। ਸਾਹਮਣੇ ਦੌੜ ਰਹੀ ਇੱਕ ਮਿਨੀ ਵੈਨ ਟਰੱਕ ਨਾਲ ਟਕਰਾ ਗਈ। ਵੈਨ ਦੇ ਵਿੱਚ ਸਵਾਰ 3 ਲੋਕਾਂ ਦੀ ਮੌਤ ਹੋ ਗਈ। ਟਰੱਕ ਦੇ ਵਿੱਚ ਸਵਾਰ ਡਰਾਈਵਰ ਅਤੇ ਉਸਦੇ ਸਾਥੀ ਨੂੰ ਕੋਈ ਸੱਟ ਨਹੀਂ ਲੱਗੀ ਹੈ। ਸੋ ਹਾਦਸਾ ਨਾ ਭਿਆਨਕ ਸੀ ਕਿ ਮਿਨੀ ਵੈਨ ਟਰੱਕ ਹੇਠਾ ਬੁਰੀ ਤਰ੍ਹਾਂ ਕੁਚਲ ਗਈ। ਇਸ ਹਾਦਸੇ ਵਿੱਚ ਫਲੋਰੀਡਾ ਦੇ 3 ਦੀ ਮੌਤ ਹੋ ਗਈ ਹੈ ਦੂਸਰੇ ਪਾਸੇ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਸੀ ਦੀ ਵੀਡੀਓ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਈਤੀ ਹੈ ਸੋ ਟਰੱਕ ਡਰਾਈਵਰ ਦਾ ਨਾਮ ਅਤੇ ਪਛਾਣ ਅਜੇ ਤੱਕ ਸਾਹਮਣੇ ਨਹੀਂ ਆਈ ਹੈ ਸੋਸ਼ਲ ਮੀਡੀਆ ਤੇ ਸਾਹਮਣੀ ਆਈ ਵੀਡੀਓ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਟਰੱਕ ਡਰਾਈਵਰ ਅਚਾਨਕ ਯੂ ਟਰਨ ਲੈ ਰਿਹਾ ਹੈ ਜਦੋਂ ਸਾਹਮਣੇ ਤੋਂ ਆ ਰਹੀ ਕਾਰ ਟਰੱਕ ਦੇ ਪਿਛਲੇ ਹਿੱਸੇ ਨਾਲ ਟਕਰਾ ਜਾਂਦੀ ਹੈ ਸੋ ਪਤਾ ਲੱਗਾ ਹੈ ਕਿ ਟਰੱਕ ਨੇ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਅਤੇ ਖੱਬੇ ਲੇਨ ਵਿੱਚ ਇੱਕ ਮਿਨੀ ਵੈਨ ਦੇ ਸਾਹਮਣੇ ਤੋਂ ਲੰਘ ਗਿਆ ਸੋ ਮਿਨੀ ਵੈਨ ਦਾ ਡਰਾਈਵਰ ਟਰੱਕ ਬਚਨ ਦੇ ਵਿੱਚ ਸਮਰਥ ਸੀ ਦੱਸ ਦਈਏ ਕਿ ਮਿਨੀ ਵੈਨ ਦਾ 30 ਸਾਲਾ ਡਰਾਈਵਰ ਅਤੇ ਉਸਦੇ ਦੋ ਯਾਤਰੀ ਇੱਕ 37 ਸਾਲਾ ਔਰਤ ਇੱਕ 54 ਸਾਲਾ ਆਦਮੀ ਸਾਰਿਆਂ ਦੀ ਮੌਤ ਹੋ ਗਈ ਹੈ ਟਰੱਕ ਦਾ ਡਰਾਈਵਰ ਅਤੇ ਉਸਦਾ ਯਾਤਰੀ ਜ਼ਖਮੀ ਨਹੀਂ ਹੋਇਆ ਹਾਸੀਦਪੁਰ ਉੱਤਰ ਵੱਲ ਜਾਣ ਵਾਲੀਆਂ ਸਾਰੀਆਂ ਹੀ ਲੇਨਾਂ ਕਈ ਘੰਟਿਆਂ ਲਈ ਬੰਦ ਰਹੀਆਂ ਜਿਸ ਨਾਲ ਆਵਾਜਾਈ ਪ੍ਰਭਾਵਿਤ ਹੋਈ ਸੋ ਗਵਾਹਾਂ ਅਤੇ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੇ ਉਸ ਜਗ੍ਹਾ ਦੇ ਟਾਇਰਾਂ ਤੇ ਨਿਸ਼ਾਨ ਵੇਖੇ ਜਿੱਥੇ ਦੁਪਹਿਰ ਦੇ ਕਰੀਬ ਸੈਮੀ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਗੱਡੀ ਚਲਾਉਂਦੀ ਕੋਸ਼ਿਸ਼ ਕੀਤੀ ਸੋ ট্রাক ਡਰਾਈਵਰ ਅਤੇ ਉਸਦਾ ਯਾਤਰੀ ਦੋਵੇਂ ਕੈਲੀਫੋਰਨੀਆ ਦੇ 25 ਸਾਲ ਦੇ ਆਦਮੀ ਨੇ ਸੋ ਪੁਲਿਸ ਅਧਿਕਾਰੀ ਹਾਸੇ ਦੇ ਆਲੇ ਦੁਆਲੇ ਦੇ ਹਾਲਾਤ ਦੀ ਜਾਂਚ ਵੀ ਕਰ ਰਹੇ ਨੇ ਸੋ ਸੈਮੀ ট্রাক ਦੇ ਵਿੱਚ ਡਰਾਈਵਰ ਅਤੇ ਉਸਦੇ ਯਾਤਰੀ ਦੀ ਪਛਾਣ ਬਾਰੇ ਪੁਲਿਸ ਫਲੋਰੀਡਾ ਹਾਈਵੇ ਪੈਟਰੋਲ ਤੋਂ ਜਾਣਕਾਰੀ ਮੰਗ ਰਹੀ ਹੈ ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਣ ਵਾਗੇ ਧੰਨਵਾਦ